ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਦੀ ਇਹ ਵੀਡੀਓ ਜਿਹੜੀ ਹੈ ਨੌਜਵਾਨ ਮੁੰਡੇ ਕੁੜੀਆਂ ਲਈ ਹੈ, ਜਿਹਦੇ ਵਿੱਚ PSPCL recruitment 2024, ਭਾਵ ਪੰਜਾਬ ਪਾਵਰ ਕਾਰਪੋਰੇਸ਼ਨ ਵੱਲੋਂ 12 ਦਸੰਬਰ ਤੱਕ ਅਰਜ਼ੀਆਂ ਦੀ ਮੰਗ, ਨੋਟੀਫਿਕੇਸ਼ਨ ਜਾਰੀ। ਤਾਂ PSPCL ਦੇ ਵਿੱਚ, ਭਾਵ ਜੇਕਰ ਬਿਜਲੀ ਮਹਿਕਮੇ 'ਚ ਲਾ ਲਓ ਜਾਂ ਬਿਜਲੀ ਵਿਭਾਗ ਦੇ ਵਿੱਚ ਜਿਹੜੀਆਂ ਪੋਸਟਾਂ ਆ ਚੁੱਕੀਆਂ ਨੇ, ਕੀ ਇਹ ਤਾਂ ਸਾਰੀ ਜਾਣਕਾਰੀ ਕਿਰਪਾ ਕਰਕੇ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰਿਓ। PSPCL recruitment 2024, ਠੀਕ ਹੈ ਜੀ। Punjab State Power Corporation Limited, a key power distribution organization in Punjab, has announced its recruitment drive for the year 2024। ਤਾਂ ਪੰਜਾਬ ਸਟੇਟ ਕਾਰਪੋਰੇਸ਼ਨ ਵੱਲੋਂ ਜਿਹੜਾ ਹੈਗਾ 2024 ਦੀ ਵੈਕੈਂਸੀ ਜਿਹੜੀ ਹੈਗੀ ਹੈ, ਉਹਦੀ ਅਨਾਉਂਸਮੈਂਟ ਕਰ ਦਿੱਤੀ ਹੈ ਜੀ। The PSPCL recruitment 2024 aims to hire young and dynamic candidates for the post of assistant engineer. ਤਾਂ PSPCL ਦੇ ਵਿੱਚ ਜਿਹੜਾ ਹੈਗਾ ਅਸਿਸਟੈਂਟ ਇੰਜੀਨੀਅਰ ਦੀ ਪੋਸਟ ਹੈ, OT in the electrical cadre through GATE 2024 score, ਠੀਕ ਹੈ ਜੀ। ਤਾਂ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਪੋਸਟਾਂ, ਇੰਜੀਨੀਅਰ ਤੇ OT ਦੀਆਂ ਪੋਸਟਾਂ ਜਿਹੜਾ ਇਲੈਕਟ੍ਰੀਕਲ ਕੇਡਰ ਦੇ ਵਿੱਚ ਉਹ ਆਈਆਂ ਹੋਈਆਂ ਜੀ। This is an excellent opportunity for candidate seeking government jobs in Punjab. ਅਤੇ ਪੰਜਾਬ ਦੇ ਜਿਹੜੇ ਕੈਂਡੀਡੇਟਸ ਨੇ, ਉਹਨਾਂ ਲਈ ਇੱਕ ਬਹੁਤ ਵਧੀਆ ਸੁਨਹਿਰਾ ਮੌਕਾ ਹੈ ਜਿਹੜੇ ਸਰਕਾਰੀ ਨੌਕਰੀ ਦੀ ਭਾਲ ਕਰ ਰਹੇ ਆ, especially in the power sector, ਖਾਸ ਕਰਕੇ ਜਿਹੜਾ ਹੈਗਾ ਬਿਜਲੀ ਵਿਭਾਗ ਜਾਂ ਇਸ ਸੈਕਟਰ ਦੇ ਵਿੱਚ, ਠੀਕ ਹੈ ਜੀ। ਡੇਲੀ ਪੋਸਟਾਂ ਆਈਆਂ, ਜਿੰਨੀ ਵੀ ਸਾਰਾ ਪੇ ਸਕੇਲ ਹੈ, ਕੁਆਲੀਫਿਕੇਸ਼ਨ, ਏਜ ਲਿਮਿਟ, ਸਾਰਾ ਕੁਝ ਬਿਲਕੁਲ ਡਿਟੇਲ ਦੇ ਵਿੱਚ ਜਿਹੜਾ ਤੁਹਾਨੂੰ ਦਿੱਤਾ ਹੋਇਆ। ਇੱਥੇ ਆ ਗਏ ਆਪਣੇ ਕੋਲੇ ਜੀ ਡਿਟੇਲਸ ਆਫ ਪੋਸਟ, ਕਿੰਨੀਆਂ ਪੋਸਟਾਂ ਹੋਣਗੀਆਂ ਜੀ, ਠੀਕ ਹੈ ਜੀ, ਤੇ ਕਿਹੜੀ ਕਿਹੜੀ ਪੋਸਟ ਹੈ, ਉਹਦੇ ਲਈ ਕੀ ਐਲੀਜੀਬਿਲਟੀ ਹੈ। The PSPCL recruitment 2024 offer 25 vacancies for the position of assistant engineer. 25 ਪੋਸਟਾਂ ਜਿਹੜੀਆਂ ਹੈਗੇ ਅਸਿਸਟੈਂਟ ਇੰਜੀਨੀਅਰ ਵਾਸਤੇ ਹੈ ਜੀ, OT in the electrical cadre. These vacancies are distributed across various categories. ਹਰ ਇੱਕ ਕੈਟਾਗਰੀ ਵਿੱਚ ਜਿਹੜੀਆਂ ਹੋਈਆਂ ਪੋਸਟਾਂ ਆਈਆਂ ਹੋਈਆਂ, ensuring equal opportunity for candidates from different backgrounds. ਤਾਂ ਆਪਾਂ ਵੱਖ ਵੱਖ ਤਰ੍ਹਾਂ ਦੀ ਜਿਹੜੀ ਬੈਕਗਰਾਉਂਡਸ, ਉਹਨਾਂ ਸਾਰਿਆਂ ਲਈ ਹੀ ਜਿਹੜੀ ਹੈਗੀ ਓਪਰਚੁਨਿਟੀ ਆਈ ਹੋਈ ਹੈ ਜੀ। ਕੈਟਾਗਰੀ ਤੁਸੀਂ ਦੇਖ ਸਕਦੇ ਹੋ, general, EWS, SC, BC, PWD। Total vacancies ਜਿਹਦੇ ਵਿੱਚ ਜਨਰਲ ਦੀਆਂ 10 ਨੇ, ਜਿਨ੍ਹਾਂ ਵਿੱਚੋਂ ਤਿੰਨ ਜਿਹੜੀਆਂ ਰਿਜ਼ਰਵਡ ਹੈਗੀਆਂ ਵੀਮਨ ਵਾਸਤੇ, ਲੜਕੀਆਂ ਵਾਸਤੇ ਹੈ। EWS ਦੀਆਂ ਦੋ ਪੋਸਟਾਂ ਨੇ ਜੈਂਟਸ ਵਾਸਤੇ ਅਤੇ ਜਿਨ੍ਹਾਂ ਦੇ ਵਿੱਚੋਂ ਦੋ ਜਿਹੜੀਆਂ ਹੈਗੇ ਲੇਡੀਜ਼ ਵਾਸਤੇ ਹੈ। SC ਦੀਆਂ ਸੱਤ ਪੋਸਟਾਂ ਨੇ, ਠੀਕ ਹੈ ਜੀ, ਅਤੇ ਜਿਨ੍ਹਾਂ ਦੇ ਵਿੱਚੋਂ ਦੋ ਪੋਸਟਾਂ ਜਿਹੜੀਆਂ ਉਹ ਲੜਕੀਆਂ ਦੀ ਲਈ, ਔਰਤਾਂ ਦੀਆਂ। BC ਦੀਆਂ ਦੋ ਪੋਸਟਾਂ ਦੇ ਵਿੱਚ ਇੱਕ ਲੜਕੀ ਦੀ ਪੋਸਟ ਹੈ। ਇਸ ਤਰ੍ਹਾਂ PWD ਵਿੱਚ ਦੋ ਪੋਸਟਾਂ ਨੇ, ਜਿਨ੍ਹਾਂ ਵਿੱਚੋਂ ਇੱਕ ਪੋਸਟ ਜਿਹੜੀ ਉਹ ਲੜਕੀਆਂ ਦੀ ਹੈ। ਜੇਕਰ ਪੇ ਸਕੇਲ ਦੀ ਗੱਲ ਕਰ ਲਈਏ ਤਾਂ successful candidates in the PSPCL recruitment 2024 will be offered a pay scale as per the 7th CPC pay matrix. ਭਾਵ ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਹੈਗੇ ਆ 2024 ਦੇ ਅਕੋਰਡਿੰਗ ਉਹਨਾਂ ਨੂੰ ਜਿਹੜੀ ਪੇ ਉਹ ਦਿੱਤੀ ਜਾਊਗੀ। The minimum pay is 47,600 per month during the probation period। ਭਾਵ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਹੀ ਜਿਹੜੀ ਤੁਹਾਡੀ ਤਨਖਾਹ ਉਹ 47,600 ਹੋਊਗੀ ਜੀ। ਪ੍ਰੋਬੇਸ਼ਨ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਉਹ 60, 65 ਜਾਂ 70 ਦੇ ਪਲੱਸ ਜਿਹੜੀ ਉਹ ਤੁਹਾਡੀ ਜਿਹੜੀ ਉਹ ਸੈਲਰੀ ਬਣੂਗੀ। Additional allowance will be applicable after the probation period। ਜਿੰਨੇ ਵੀ ਕੋਈ ਭੱਤੇ ਹੋਣਗੇ, ਉਹ ਤੁਹਾਡੇ ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਲਾਗੂ ਹੋ ਜਾਣਗੇ ਜੀ। ਠੀਕ ਹੈ ਜੀ। ਤਾਂ ਇਹ ਸੀ ਜਾਣਕਾਰੀ PSPCL ਦੀ ਰਿਕਰੂਟਮੈਂਟ ਬਾਰੇ। ਕਿਰਪਾ ਕਰਕੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਸਾਥੀ ਮਿੱਤਰਾਂ ਨੂੰ ਜ਼ਰੂਰ ਸਾਂਝੀ ਕਰਿਆ ਕਰੋ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਨਾਲ, ਤਦ ਤੱਕ ਲਈ ਧੰਨਵਾਦ।